ਧਾਮੀ ਸਾਹਿਬ ਇਹ ਕਿੰਨੇ ਜ਼ਿੰਮੇਵਾਰ ਨੇ, ਸਭ ਤੋਂ ਸੀਨੀਅਰ ਨੇ, ਪ੍ਰਧਾਨ ਨੇ, ਉਹਨਾਂ ਨੂੰ ਕੀ ਕੀ ਦਿੱਤਾ ਸੀ ਉਹਨਾਂ ਨੂੰ? ਸੋ
ਮਤਲਬ ਚੋਣ ਨਿਸ਼ਾਨ ਕੀ ਹੋਏਗਾ ਅਕਾਲੀ ਦਲ ਦਾ?
ਤੁਸੀਂ ਦੇਖਦੇ ਜਾਓ, ਹਾਲੇ ਟਾਈਮ ਆਊਗਾ। ਸ਼੍ਰੋਮਣੀ ਅਕਾਲੀ ਦਲ ਜੋ ਇਹ ਲਹਿਰ ਚੱਲੀ ਹੈ, ਇਹਨੇ ਜਿੰਨੇ ਪਹਿਲਾਂ ਇਹਨਾਂ ਨੇ ਗਲਤ ਕੰਮ ਕੀਤੇ, ਉਹ ਸਾਰਾ ਠੀਕ ਕਰਕੇ ਅਸੀਂ ਫਿਰ ਚੋਣ ਨਿਸ਼ਾਨ ਦੀ ਗੱਲ ਕਰਾਂਗੇ। ਅਸੀਂ ਤਾਂ ਸੁਧਾਰ ਲਿਆਉਣ ਦੀ ਗੱਲ ਕਰਦੇ ਹਾਂ ਕਿ ਜਿੰਨੀਆਂ ਸਾਡੇ ਕੁਰੀਤੀਆਂ ਆ ਗਈਆਂ, ਗਲਤ ਕੰਮ ਆ ਗਏ, ਇੱਕ ਵਾਰ ਪ੍ਰਧਾਨ ਬਣ ਗਿਆ ਮੁੜ ਕੇ ਹਟਣਾ ਹੀ ਨਹੀਂ ਹੈ। ਇੱਕੋ ਬੰਦਾ ਹੈ, ਉਹੀ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਲੜ ਰਿਹਾ ਹੈ, ਉਹੀ ਅਸੈਂਬਲੀ ਲੜ ਰਿਹਾ ਹੈ, ਉਹੀ ਪ੍ਰਧਾਨ ਹੈ, ਸਾਰੇ ਕੰਮ ਇੱਕੇ ਬੰਦੇ ਕੋਲ ਨੇ। ਜੇ ਆਪਾਂ ਦੇਖੀਏ ਤਾਂ ਸ਼੍ਰੀ ਹਰਿਮੰਦਰ ਸਾਹਿਬ ਸਾਡੇ ਲਈ ਬਹੁਤ ਸੁਪਰੀਮ ਹੈ। ਸਭ ਤੋਂ ਵੱਡੀ ਗੱਲ ਸਾਡੇ ਲਈ ਸ਼੍ਰੀ ਹਰਿਮੰਦਰ ਸਾਹਿਬ ਹੈ। ਉਹ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਆ ਜਾਂਦੇ ਨੇ, ਉਹ ਤੋਂ ਬਾਅਦ ਸ਼੍ਰੋਮਣੀ ਕਮੇਟੀ ਆ ਜਾਂਦੀ ਹੈ, ਫਿਰ ਸ਼੍ਰੋਮਣੀ ਅਕਾਲੀ ਦਲ ਆਉਂਦਾ। ਅਸੀਂ ਅੱਜ ਸ਼੍ਰੋਮਣੀ ਅਕਾਲੀ ਦਲ ਇੱਕ ਨੰਬਰ ਤੇ ਉਹ ਕਰ ਲਿਆ। ਸ਼੍ਰੋਮਣੀ ਅਕਾਲੀ ਦਲ ਜੋ ਹੁਕਮ ਚੱਲਦਾ ਹੈ, ਉਹ ਚਾਰੇ ਪਾਸੇ ਘੁੰਮ ਜਾਂਦਾ ਹੈ। ਸੋ ਇਹਦੇ ਕਰਕੇ ਇਹ ਕੁਰੀਤੀਆਂ ਆਈਆਂ, ਨੁਕਸ ਆਏ, ਉਹਦੇ ਕਰਕੇ ਹੀ ਅਸੀਂ ਅੱਜ ਇੰਨੇ ਪਿੱਛੇ ਚਲੇ ਗਏ।
ਇਹਦੀ ਅਧੋਗਤੀ ਦਾ ਕਾਰਨ ਵੀ ਇਹੀ ਹੈ।
ਵੱਡਾ ਕਾਰਨ ਇਹ ਹੈ, ਸਭ ਤੋਂ ਵੱਡਾ ਕਾਰਨ ਇਹ ਹੈ, ਜੇ ਅਸੀਂ ਧਰਮ ਦਾ ਕੁੰਡਾ ਉੱਤੇ ਰੱਖੀਏ ਸਿਆਸਤ ਦੇ ਉੱਤੇ, ਤਾਂ ਕਦੇ ਤੁਸੀਂ ਮਾੜਾ ਕੰਮ ਨਹੀਂ ਕਰਦੇ। ਇਹ ਮੈਂ ਵਿਸ਼ਵਾਸ ਨਾਲ ਕਹਿਣਾ, ਧਰਮ ਦਾ ਕੁੰਡਾ ਰਾਜਨੀਤੀ ਦੇ ਉੱਤੇ ਹੋਣਾ ਚਾਹੀਦਾ ਹੈ। ਪਰ ਆਪਾਂ ਉਸ ਪਾਸੇ ਦੀ ਬਜਾਏ ਤੇ ਅਸੀਂ ਧਰਮ ਦੇ ਉੱਤੇ ਸਿਆਸਤ ਲੈ ਕੇ ਬਾਕੀ।
ਰਖੜਾ ਸਾਹਿਬ, ਜੇ ਬੀਜੇਪੀ ਨਾਲ ਮੰਨ ਲਓ ਹੋ ਜਾਂਦਾ, 27 ਤੋਂ ਪਹਿਲਾਂ ਪੈਚਅਪ ਬੈਠ ਜਾਂਦਾ ਹੈ, ਤੇ ਤੁਹਾਡਾ ਸਟੈਂਡ ਕੀ ਹੋਏਗਾ ਸੁਧਾਰ ਲਹਿਰ ਦਾ ਜੀ?
ਯਾਰ, ਸਟੈਂਡ ਦੀ ਗੱਲ ਤਾਂ ਤੁਸੀਂ ਐਡਵਾਂਸ ਚੱਲ ਰਹੇ ਹੋ ਬਹੁਤ ਜ਼ਿਆਦਾ। ਅਸੀਂ ਤਾਂ ਹਾਲੇ ਤੱਕ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਦੀ ਗੱਲ ਕਰਦੇ ਹਾਂ, ਉਹਦੇ ਸੁਧਾਰ ਲਿਆਉਣ ਦੀ ਗੱਲ ਕਰਦੇ ਹਾਂ। ਤੁਸੀਂ ਜਾ ਕੇ ਸਿੱਧੇ ਪਟਿਆਲੇ ਤੁਸੀਂ ਬਾਹਰ ਨਿਕਲੋ, ਤੁਸੀਂ ਦਿੱਲੀ ਜਾ ਵੜੇ। ਹਾਲੇ ਇੱਥੇ ਤੱਕ ਆਪਾਂ ਸੁਧਾਰ ਕਰ ਲਈਏ। ਅਸੀਂ ਜਿੰਨੇ ਚਿਰ ਆਪਣਾ ਘਰ ਠੀਕ ਨਹੀਂ ਹੁੰਦਾ, ਅਸੀਂ ਦੂਜੇ ਘਰ ਜਾ ਕੇ ਕਿਵੇਂ ਵੜਾਂਗੇ? ਤੋ ਆਪਣਾ ਘਰ ਪਹਿਲਾਂ ਠੀਕ ਕਰਾਂਗੇ, ਆਪਣੇ ਘਰ ਨੂੰ ਵਧੀਆ ਲੈ ਕੇ ਚੱਲਾਂਗੇ, ਲੋਕਾਂ ਨੂੰ ਨਾਲ ਲੈ ਕੇ ਚੱਲਾਂਗੇ, ਲੋਕਾਂ ਦੀ ਰਾਏ ਮੁਤਾਬਕ ਕੰਮ ਕਰਾਂਗੇ। ਜੋ ਲੋਕ ਕਹਿਣਗੇ, ਜਿਵੇਂ ਕਹਿਣਗੇ। ਅੱਜ ਕੀ ਸੀ, ਅਸੀਂ ਲੋਕਾਂ ਦੇ ਉਲਟ ਚੱਲਣਾ ਸ਼ੁਰੂ ਕਰਤਾ ਜੋ ਲੋਕ ਚਾਹੁੰਦੇ ਸੀ। ਤੇ ਅੱਜ ਜਿਹੜੀਆਂ ਗੱਲਾਂ ਕਹਿ ਲਈਏ, ਜਿਹੜੀਆਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਕੇ ਮੰਨੀਆਂ, ਉਹ ਬਾਅਦ ਦੇ ਵਿੱਚ ਅਸੀਂ ਕਹਤਾ ਕਿ ਯਾਰ ਅਸੀਂ ਤਾਂ ਕੀਤੀ ਨਹੀਂ ਗੱਲ। ਬਜਟ ਪਹਿਲੀ ਵਾਰ ਪਾਸ ਹੋਇਆ, ਸਾਰੇ ਬੰਦਿਆਂ ਨੇ ਸਪੋਰਟ ਕੀਤੀ ਉੱਥੇ, ਜਿਹੜੇ 42 ਸੀ ਉਹਨਾਂ ਨੇ ਵੀ ਸਪੋਰਟ ਕੀਤੀ ਬਜਟ ਦੀ। ਕਿਸੇ ਨੇ ਕੋਈ ਉੱਥੇ ਇਹ ਨਹੀਂ ਕੀਤੀ ਕਿ ਅਸੀਂ ਉਹ ਕਰਨਾ। ਪਰ ਜਿਹੜੀ ਗੱਲ ਇਹਨਾਂ ਨੇ ਗੱਲ ਕੀਤੀ ਤੇ ਉੱਥੇ ਧਾਮੀ ਸਾਹਿਬ ਨੇ ਗੱਲ ਨਹੀਂ ਕਰਨ ਦਿੱਤੀ। ਜੇ ਸਾਰੇ ਮੈਂਬਰਾਂ ਨੇ ਸਪੋਰਟ ਕੀਤੀ ਹੈ ਤਾਂ ਉਹਨਾਂ ਦੀ ਵੀ ਡਿਊਟੀ ਬਣਦੀ ਸੀ। ਜੇ ਕਿ ਇਹ ਗੱਲ ਕਹਿੰਦੇ ਨੇ, 40 42 ਮੈਂਬਰ ਕੋਈ ਥੋੜੇ ਥੋੜੇ ਹੁੰਦੇ ਨੇ।
ਉਹ ਕਹਿੰਦੇ ਉਹ ਤਾਂ ਐਵੇਂ ਸਾਈਨ ਕਰ ਗਏ ਜੀ। ਆਪਾਂ ਸ਼੍ਰੋਮਣੀ ਕਮੇਟੀ ਮੈਂਬਰ ਨੂੰ ਇਹ ਸਮਝਦੇ ਵੀ ਉਹ ਐਵੇਂ ਸਾਈਨ ਕਰ ਦਿੰਦੇ ਨੇ।
ਪਹਿਲੀ ਵਾਰ ਜਦੋਂ ਕੋਈ ਨਹੀਂ ਆਇਆ ਸੀ।
ਇਹ ਵੀ ਮੇਰਾ ਖਿਆਲ ਹੈ ਪਹਿਲੀ ਵਾਰ ਹੋਇਆ ਹੋਣਾ ਕਿ ਬਜਟ ਸੈਸ਼ਨ ਦੇ ਵਿੱਚ ਕੋਈ ਜਥੇਦਾਰ ਨਾ ਆਇਆ ਹੋਵੇ, ਕੋਈ ਵੀ ਜਥੇਦਾਰ ਸਾਡਾ ਨਹੀਂ ਆਇਆ। ਨਹੀਂ ਤਾਂ ਸਾਰੇ ਜਥੇਦਾਰ ਸਾਹਿਬ ਉੱਥੇ ਹੁੰਦੇ ਨੇ, ਹੈੱਡ ਗ੍ਰੰਥੀ ਉੱਥੇ ਹੁੰਦੇ ਨੇ ਤੇ ਸਾਰੇ ਉਹਨਾਂ ਦੇ ਸਾਹਮਣੇ ਹੁੰਦਾ। ਠੀਕ ਹੈ, ਉਹਨਾਂ ਦੀ ਵੋਟ ਨਹੀਂ ਹੁੰਦੀ, ਪਰ ਉਹਨਾਂ ਦੀ ਸਾਰਾ ਕੁਝ ਸਾਹਮਣੇ ਹੁੰਦਾ ਹੈ। ਮੈਂ ਤਾਂ ਉਹੀ ਗੱਲ ਕਰਦਾ ਕਿ ਇਹਨਾਂ ਨੇ ਜਥੇਦਾਰ ਸਾਹਿਬ ਦੀ ਗੱਲ ਘਟਾਤੀ। ਜਿਵੇਂ ਇਹਨਾਂ ਨੇ ਜਾ ਕੇ ਪਹਿਲਾਂ ਕਿਹਾ ਸੀਗਾ ਕਿ ਜੀ ਜਥੇਦਾਰ ਸਾਹਿਬ, ਤੁਹਾਡੀ ਆਵਾਜ਼ ਤਾਂ ਚਾਰ ਦੀਵਾਰੀ ਦੇ ਵਿੱਚ ਹੀ ਹੈ, ਤੁਹਾਡੀ ਜਾਨ ਸਾਡੇ ਹੱਥ 'ਚ ਹੈ, ਤੁਸੀਂ ਬਾਹਰ ਨਹੀਂ ਕੁਝ ਕਹਿ ਸਕਦੇ। ਉਹਨੇ ਕਿਹਾ ਸੀ ਕਿ ਮੈਨੂੰ ਤਾਂ ਇਹ ਸੀ ਕਿ ਮੇਰੀ ਆਵਾਜ਼ ਸਾਰੀ ਦੁਨੀਆ ਸੁਣਦੀ ਹੈ। ਜਿੱਥੇ ਜਿੱਥੇ ਵੀ ਗੁਰੂ ਨਾਨਕ ਕਰਕੇ ਤੁਹਾਨੂੰ ਤਕਲੀਫ ਦਿੱਤੀ ਹੈ ਕਿ ਇਹਦੀ ਅਸੀਂ ਸਾਰੇ ਨਿੰਦਿਆ ਕਰਦੇ ਹਾਂ।
ਰਖੜਾ ਸਾਹਿਬ, ਕੱਲ੍ਹ ਦੀ ਗੱਲ ਕੀਤੀ ਜਾਵੇ, ਜਿਹੜਾ ਕੱਲ੍ਹ ਪ੍ਰੋਗਰਾਮ ਹੋਇਆ ਹੈ, ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਗਿਆ, ਮੰਗ ਪੱਤਰ ਵੀ ਐਡਵੋਕੇਟ ਧਾਮੀ ਦਿੱਤਾ ਗਿਆ, ਪਰ ਸੁਧਾਰ ਲਹਿਰ ਦੇ ਆਗੂ ਸਾਹਿਬਾਨ ਉਸ ਜਗ੍ਹਾ ਤੇ ਨਜ਼ਰ ਨਹੀਂ ਆਏ। ਕਾਰਨ ਕੀ ਹੈ? ਨਾ ਪ੍ਰੋਫੈਸਰ ਪ੍ਰੇਮੀ ਚੰਦੂਮਾਜਰਾ, ਨਾ ਸੁਰਜੀਤ ਸਿੰਘ ਰਖੜਾ, ਨਾ ਤੁਹਾਡੇ ਸਾਥੀ। ਕਾਰਨ ਕੀ ਸੀ ਇਹ?
ਦੇਖੋ, ਉੱਥੇ ਸੰਤ ਮਹਾਂਪੁਰਸ਼ ਗਏ ਸੀ, ਸਾਡਾ ਜਾਣਾ ਬਣਦਾ ਨਹੀਂ ਸੀ।
ਉਹਨਾਂ ਨੇ ਸਾਰਿਆਂ ਨੂੰ ਸੱਦਿਆ ਸੀ।
ਨਹੀਂ, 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 ਮੈਨੂੰ ਬਲਕਿ ਮੇਰੀ ਉਹ ਗੱਲ ਹੋਈ ਜੋ ਸਪੈਸ਼ਲੀ ਕਿਹਾ ਸੀ ਵੀ ਜੀ ਤੁਸੀਂ ਨਾ ਆਇਓ, ਅਸੀਂ ਇੱਥੇ ਕਰ ਰਹੇ ਹਾਂ। ਜੇ ਸੰਤ ਮਹਾਂਪੁਰਸ਼ ਕੋਈ ਗੱਲ ਕਰਦੇ ਹੋਣ, ਉਹਦੇ ਵਿੱਚ ਜੇ ਅਸੀਂ ਕਰਦੇ ਹਾਂ, ਫਿਰ ਤਾਂ ਪੋਲੀਟੀਕਲ ਗੱਲ ਹੋ ਗਈ ਸੀਗੀ। ਸੰਤ ਮਹਾਂਪੁਰਸ਼ ਖੜੇ ਹੋਏ, ਇਹ ਪਹਿਲੀ ਵਾਰੀ ਹੈ ਇਹਨਾਂ ਸੰਤਾਂ ਮਹਾਂਪੁਰਸ਼ਾਂ ਨੇ ਜਦੋਂ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨੂੰ ਇਹ ਪੱਗਾਂ ਦਿੰਦੇ ਨੇ, ਸਰੋਪੇ ਦਿੰਦੇ ਨੇ, ਅੱਜ ਉਹੀ ਵਿਰੋਧ ਕਰ ਰਹੇ ਨੇ। ਇੱਥੋਂ ਪਤਾ ਲੱਗਦਾ ਹੈ ਕਿ ਕਿੰਨਾ ਵਿਰੋਧ ਹੈ ਲੋਕਾਂ ਦੇ ਵਿੱਚ, ਕਿੰਨਾ ਲੋਕ ਕੀ ਸੋਚ ਰਹੇ ਨੇ। ਸੰਤ ਮਹਾਂਪੁਰਸ਼ ਖੜੇ ਹੋ ਜਾਣ ਜਦ, ਇਹ ਬਹੁਤ ਵੱਡੀ ਗੱਲ ਹੈ।
ਰਖੜਾ ਸਾਹਿਬ, ਇੱਕ ਤੁਹਾਡੀ ਕਮੇਟੀ ਤੇ ਸਵਾਲ ਵਾਰ-ਵਾਰ ਉਠਾਏ ਜਾ ਰਹੇ ਆ। ਤੁਹਾਡਾ ਅਕਾਲੀ ਦਲ ਜਿਹੜਾ ਦੂਜਾ ਧੜਾ ਹੈਗਾ, ਉਹ ਸਵਾਲ ਉਠਾਉਂਦਾ ਹੈ। ਉਹ ਕਹਿੰਦੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ, ਨਾ ਕਿ ਪੰਜ ਮੈਂਬਰੀ। ਵੀ ਹੁਣ ਵਾਰ-ਵਾਰ, ਹਰ ਵਾਰ, ਹਰ ਲੀਡਰ ਇਹ ਕਹਿੰਦਾ ਕਿ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ, ਪੰਜ ਮੈਂਬਰੀ, ਜਦੋਂ ਕਿ ਕਮੇਟੀ ਸੱਤ ਮੈਂਬਰੀ ਹੈ। ਠੀਕ ਹੈ, ਅਸਤੀਫਾ ਦੇ ਗਏ ਜਾਂ ਧਾਮੀ ਸਾਹਿਬ ਤੋਂ ਦੁਬਾਰਾ ਵਾਪਸ ਆ ਗਏ, ਵੀ ਸੱਤ ਮੈਂਬਰੀ ਕਿਉਂ ਨਹੀਂ ਕਿਹਾ ਜਾ ਰਿਹਾ? ਪੰਜ ਮੈਂਬਰੀ ਕਮੇਟੀ ਕਿਹੜੀ ਹੋਈ ਹੈ?
ਦੇਖੋ, ਇਹਦਾ ਰੀਜ਼ਨ ਹੈ, ਪਹਿਲੀ ਗੱਲ ਤਾਂ ਇਹ ਹੈ, ਜਿਨ੍ਹਾਂ ਨੇ ਰਿਜ਼ਾਈਨ ਦਿੱਤੇ ਬੜੇ ਸੀਨੀਅਰ ਮੈਂਬਰ ਨੇ ਇਹ ਸਾਡੇ, ਇੱਕ ਪ੍ਰਧਾਨ ਹੈ, ਇੱਕ ਸਾਬਕਾ ਪ੍ਰਧਾਨ ਹੈ, ਔਰ ਸਭ ਤੋਂ ਸੀਨੀਅਰ ਵੀ ਨੇ। ਉਹਨਾਂ ਦਾ ਰਿਜ਼ਾਈਨ ਕਰਨਾ ਬਹੁਤ ਮਾੜੀ ਗੱਲ ਸੀ, ਇਹ ਵੀ ਨਿੰਦਣਯੋਗ ਹੀ ਹੈ। ਉਹਨਾਂ ਦੀ ਡਿਊਟੀ ਬਣਦੀ ਸੀ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕੋਲ ਜਾਂਦੇ ਤੇ ਉਹਨਾਂ ਨੂੰ ਕਹਿੰਦੇ ਵੀ ਸਾਡੀ ਇਹ ਪ੍ਰੋਬਲਮ ਹੈ, ਅਸੀਂ ਰਿਜ਼ਾਈਨ ਕਰਨਾ ਹੈ। ਉਹ ਉਹਨਾਂ ਦੀ ਜਗ੍ਹਾ ਤੇ ਦੋ ਹੋਰ ਨਵੇਂ ਲਾਉਂਦੇ ਜਾਂ ਨਾ ਲਾਉਂਦੇ, ਵੱਖਰੀ ਗੱਲ ਸੀ। ਇਹਨਾਂ ਨੇ ਘਰ ਬੈਠ ਕੇ ਰਿਜ਼ਾਈਨ ਕਰਤੇ, ਇਹ ਵੀ ਮਾੜੀ ਗੱਲ ਕੀਤੀ। ਉਹ ਤੋਂ ਬਾਅਦ ਪੰਜ ਮੈਂਬਰ ਰਹਿ ਗਏ। ਪੰਜੇ ਮੈਂਬਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ। ਪੰਜਾਂ ਨੇ ਕਿਹਾ, ਉਹਨਾਂ ਨੇ ਪੁੱਛਿਆ ਕਿ ਅਸੀਂ ਪੰਜੇ ਖੜੇ ਹਾਂ। ਉਹਨਾਂ ਨੇ ਕਿਹਾ ਵੀ ਜੇ ਪੰਜੇ ਖੜੇ ਹੋ, ਤੁਸੀਂ ਪੰਜ ਦੇ ਪੰਜ ਭਰਤੀ ਕਰੋ। ਉਹਦੇ ਕਰਕੇ ਅਸੀਂ ਪੰਜ ਮੈਂਬਰੀ ਕਮੇਟੀ ਕਹਿੰਦੇ ਹਾਂ, ਕਿਉਂਕਿ ਇਹ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿਹਾ, ਜਥੇਦਾਰ ਸਾਹਿਬ ਨੇ ਕਿਹਾ ਸੀਗਾ ਕਿ ਵੀ ਇਹ ਹੁਣ ਭਰਤੀ ਪੰਜ ਮੈਂਬਰੀ ਕਮੇਟੀ ਕਰੂਗੀ, ਤਕੜੇ ਹੋ ਕੇ ਕਰੂਗੀ। ਜਿਹੜੀ ਪਹਿਲੀ ਭਰਤੀ ਹੈ ਉਹ ਰੱਦ ਸਮਝੀ ਜਾਂਦੀ ਹੈ। ਇਹ ਤੁਸੀਂ ਸਾਰਿਆਂ ਨੇ ਦੇਖਿਆ, ਪ੍ਰੈਸ ਵੀ ਹੈ।
ਹੁਣ ਕਮੇਟੀ ਦਾ ਹਿੱਸਾ ਹੈਗੇ ਨੇ ਕਿ ਨਹੀਂ, ਕਿਉਂਕਿ ਵਾਪਸ ਉਹਨਾਂ ਨੇ ਅਹੁਦਾ ਸੰਭਾਲ ਲਿਆ।
ਇਹ ਤਾਂ ਹੁਣ ਜੇ ਉਹ ਜਾਣਗੇ ਪੰਜ ਮੈਂਬਰੀ ਕਮੇਟੀ, ਉਹਨਾਂ ਨੂੰ ਲੀਡ ਲੈਣਾ ਚਾਹੀਦਾ, ਜਾਣਾ ਚਾਹੀਦਾ। ਜੇ ਗਏ ਨੇ ਤਾਂ ਜਾਣਾ ਚਾਹੀਦਾ, ਪਰ ਮੇਰਾ ਖਿਆਲ ਹੈ ਕਿਤੇ ਜਾ ਹੀ ਨਹੀਂ ਰਹੇ ਉਹ। ਉਹ ਜੋ ਕੁਛ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਹੈ, ਉਹਦੇ ਉਲਟ ਕੰਮ ਕਰਨ ਲੱਗੇ। ਦੇਖੋ, ਇਹ ਸਾਰਾ ਡਿਸਕ੍ਰੈਡਿਟ ਤਾਂ ਧਾਮੀ ਸਾਹਿਬ ਨੂੰ ਜਾਂਦਾ ਹੈ। ਉਹਨਾਂ ਨੂੰ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨਾਲ ਤੇ ਪੰਜੇ ਤਖਤ ਦੇ ਜਥੇਦਾਰ ਸਾਹਿਬ ਨਾਲ ਖੜਨਾ ਚਾਹੀਦਾ ਸੀ, ਉਹ ਨਹੀਂ ਖੜੇ। ਰਿਜ਼ਾਈਨ ਦੇ ਕੇ ਘਰੇ ਬੈਠਣਾ ਇਹ ਬੁਜ਼ਦਿਲੀ ਹੈ। ਉਹਨਾਂ ਨੂੰ ਆਪਣੀ ਡਿਊਟੀ ਨਿਭਾਉਣੀ ਚਾਹੀਦੀ ਸੀ। ਇਹੋ ਜਿਹੇ ਮਾੜੇ ਟਾਈਮ ਦੇ ਵਿੱਚ ਜਦੋਂ ਇਹੋ ਜਿਹੇ ਹਾਲਾਤ ਹੋ ਜਾਣ, ਜਾ ਕੇ ਘਰ ਬੈਠ ਜਾਣਾ। ਫਿਰ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਉਹਨਾਂ ਦੇ ਘਰ ਗਏ ਤੇ ਉਦੋਂ ਵੀ ਨਹੀਂ ਆਏ ਹਨ, ਤੇ ਹੁਣ ਉਹ ਆ ਗਏ, ਤੇ ਇਹਨੂੰ ਕੀ ਕਹੋਗੇ?
ਰਖੜਾ ਸਾਹਿਬ,
ਜੋ ਕੱਲ ਵੀ ਕੀਤਾ ਹੈ, ਉਹ ਵੀ ਬਹੁਤ ਨਿੰਦਣਯੋਗ ਹੈ। ਦੇਖੋ, ਪਹਿਲਾਂ ਬੀਬੀ ਜਗੀਰ ਕੌਰ ਦੇ ਖਿਲਾਫ ਕੋਈ ਜਿਹੜੀ ਲੈਂਗੁਏਜ ਵਰਤੀ, ਆਪਾਂ ਸਾਰਿਆਂ ਨੂੰ ਪਤਾ ਹੈ, ਮੈਂ ਉਹ ਦੁਬਾਰਾ ਇੱਧਰ ਆਉਂਦਾ ਨਹੀਂ ਹਾਂ। ਜੋ ਕੱਲ ਬੀਬੀ ਕਿਰਨਜੀਤ ਕੌਰ ਨਾਲ ਕੀਤਾ ਇਹਨਾਂ ਨੇ, ਉਹ ਵੀ ਨਿੰਦਣਯੋਗ ਹੈ। ਜੋ ਇਹਨਾਂ ਨੇ ਜਥੇਦਾਰਾਂ ਪ੍ਰਤੀ ਲਫ਼ਜ਼ ਵਰਤੇ ਕਿ ਜੀ ਉਹ ਮਤਾ, ਉਹ ਲਫ਼ਜ਼ ਜਿਹੜਾ ਤੁਸੀਂ ਵਰਤੇ, ਮੈਂ ਵਰਤਦਾ ਨਹੀਂ ਹਾਂ, ਉਹ ਵੀ ਬਹੁਤ ਮਾੜੇ ਲਫ਼ਜ਼ ਵਰਤੇ। ਜਥੇਦਾਰ ਸਾਹਿਬ ਖਾਤਰ ਸਾਡੀ ਬਹੁਤ ਸ਼ਰਧਾ ਹੋਣੀ ਚਾਹੀਦੀ, ਸਤਿਕਾਰ ਹੋਣਾ ਚਾਹੀਦਾ ਹੈ। ਆਪਾਂ ਆਪਣੇ ਘਰੇ ਸ਼੍ਰੀ ਅਖੰਡ ਪਾਠ ਸਾਹਿਬ ਕਰਾਉਂਦੇ ਹਾਂ, ਆਪਾਂ ਪੂਰੇ ਜ਼ੋਰ ਨਾਲ ਜਿਹੜੇ ਪਾਠੀ ਸਿੰਘ ਆਉਂਦੇ ਨੇ, ਸੇਵਾ ਕਰਦੇ ਹਾਂ। ਹਰ ਬੰਦਾ ਚਾਹੁੰਦਾ ਕਿ ਮੈਂ ਆਪਣੇ ਹੱਥ ਨਾਲ ਸੇਵਾ ਕਰਾਂ, ਪਰ ਅਸੀਂ ਜਿਹੜੇ ਉਸ ਦੇ ਮੁੱਢ ਨੇ, ਹੈੱਡ ਨੇ, ਉਹਨਾਂ ਦੀ ਵੀ ਸਤਿਕਾਰ ਕਰਨਾ ਛੱਡਤਾ।
ਨਹੀਂ, ਤੁਹਾਨੂੰ ਲੱਗਦਾ ਵੀ ਧਾਮੀ ਸਾਹਿਬ ਦੇ ਉੱਪਰ ਕੋਈ ਰਾਜਨੀਤੀ ਦਬਾਅ ਹੈ, ਕੋਈ ਤਾਕਤ ਉਹਨਾਂ ਦੇ ਵਿੱਚ?
ਦੇਖੋ, ਇਹਦੇ ਤਾਂ ਕੋਈ ਦੋ ਰਾਏ ਹੀ ਨਹੀਂ। ਜੇ ਦਬਾਅ ਨਾ ਹੁੰਦਾ, ਫਿਰ ਰਿਜ਼ਾਈਨ ਕਿਉਂ ਕਰਦੇ? ਫਿਰ ਉਹ ਆਪਣੀ ਗੱਲ ਦੇ ਉੱਤੇ ਪਹਿਰਾ ਦਿੰਦੇ। ਪਹਿਲੀ ਗੱਲ ਤਾਂ ਉਹਨਾਂ ਨੇ ਜਦੋਂ ਗਿਆਨੀ ਹਰਪ੍ਰੀਤ ਜੀ ਨੂੰ ਕੱਢਿਆ ਹੈ, ਉਹ ਗੱਲ ਬਣਦੀ ਨਹੀਂ ਸੀ ਕਿ ਦੋ ਬੰਦਿਆਂ ਦੀ ਕਮੇਟੀ ਬਣਾਉਣ ਦੇ, ਜਦੋਂ ਕਿ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਵੀ ਅਸੀਂ ਇਨਕੁਆਇਰੀ ਕਰ ਲਈ, ਜਾਂ ਇਹਦੀ ਇਨਕੁਆਇਰੀ ਸਾਨੂੰ ਦੇ ਦਿਓ, ਇਹਦਾ ਕੋਈ ਕਸੂਰ ਹੈ ਨਹੀਂ, ਇਹਨੂੰ ਬਹਾਲ ਕਰੋ। ਉਹਨਾਂ ਦੇ ਅਸਰ ਨਹੀਂ ਕੀਤਾ ਉਹਨਾਂ ਨੇ। ਉਹ ਤੋਂ ਬਾਅਦ ਉਹੀ ਕਮੇਟੀ ਦੀ ਰਿਪੋਰਟ ਲੈ ਕੇ ਜੀ ਗਏ ਸੀ, ਆਏ ਸੀ, ਪਰ ਗੋਲਮੋਲ ਕਰਕੇ ਉਹਨੂੰ ਹਟਾਉਣ ਦੀ ਗੱਲ ਕੀਤੀ।
ਰਖੜਾ ਸਾਹਿਬ, ਜਿਸ ਤਰ੍ਹਾਂ ਜਥੇਦਾਰ ਸਾਹਿਬਾਨ ਨੂੰ ਹਟਾਇਆ ਜਾ ਰਿਹਾ, ਉਹਦਾ ਕੋਈ ਚੰਗਾ ਪ੍ਰਭਾਵ ਤਾਂ ਨਹੀਂ ਗਿਆ। ਸਾਰੇ, ਜਿਵੇਂ ਤੁਸੀਂ ਕਿਹਾ ਕਿ ਸਭ ਆਲੋਚਨਾ ਕਰ ਰਹੇ ਨੇ, ਉਹਦਾ ਡਿਸਕ੍ਰੈਡਿਟ ਵੀ ਧਾਮੀ ਸਾਹਿਬ ਨੂੰ ਸੀ ਕਿਹਾ ਜਾਂਦਾ। ਹੁਣ ਜਿਹੜੇ ਰੂਲ ਐਂਡ ਰੈਗੂਲੇਸ਼ਨ ਜਥੇਦਾਰ ਸਾਹਿਬ ਨੂੰ ਕਿਵੇਂ ਲਾਉਣਾ ਹੈ, ਕਿਵੇਂ ਹਟਾਉਣਾ ਹੈ, ਉਹਦੇ ਬਾਰੇ ਜਿਹੜੇ ਰੂਲ ਐਂਡ ਰੈਗੂਲੇਸ਼ਨ ਦੀ ਗੱਲ ਤੁਰੀ ਹੈ, ਕੀ ਤੁਹਾਡੇ ਗਰੁੱਪ ਵੀ, ਮੈਂ ਕਹਾਂਗਾ ਤੁਹਾਡੇ ਗਰੁੱਪ ਨੂੰ ਵੀ ਉਸ ਵਿੱਚ ਕੋਈ ਰਾਏ ਲਈ ਬੁਲਾਇਆ ਜਾਏਗਾ ਜਾਂ ਤੁਸੀਂ ਰਾਏ ਦੇਣਾ ਚਾਹੁੰਦੇ ਹੋ ਉਸ ਸੰਬੰਧ ਵਿੱਚ?
ਦੇਖੋ, ਪਹਿਲਾਂ ਵੇਦਾਂਤੀ ਸਾਹਿਬ ਨੇ ਵੀ ਇਹ ਗੱਲ ਕਹੀ ਸੀਗੀ ਕਿ ਜਥੇਦਾਰ ਸਾਹਿਬ ਨੂੰ ਲਾਉਣ ਦਾ ਸਿਧਾਂਤ ਹੋਣਾ ਚਾਹੀਦਾ, ਹਟਾਉਣ ਦਾ ਵੀ ਕੋਈ ਸਿਧਾਂਤ ਹੋਣਾ ਚਾਹੀਦਾ। ਉਹ ਅੱਜ ਤੱਕ ਕਿਸੇ ਨੇ ਗੱਲ ਨਹੀਂ ਕੀਤੀ। ਅੱਜ ਕਿਉਂ ਇਹ ਹਾਲਾਤ ਪੈਦਾ ਕਿਉਂ ਹੋਏ? ਕਿਉਂਕਿ ਉਹ ਆਪਾਂ ਲਾਗੂ ਨਹੀਂ ਕੀਤੇ ਹਨ। ਤੇ ਅੱਜ ਕਰਨਾ ਚਾਹੀਦਾ। ਅਸੀਂ ਤਾਂ ਇਹੀ ਗੱਲ ਲੈ ਕੇ ਚੱਲੇ ਹਾਂ ਕਿ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਤੇ ਬਾਕੀ ਤਖਤ ਜਥੇਦਾਰ, ਇਹਨਾਂ ਦਾ ਇੱਕ ਵਿਧਾਨ ਹੋਣਾ ਚਾਹੀਦਾ ਹੈ ਕਿ ਕਿਵੇਂ ਲਾਉਣਾ ਹੈ ਤੇ ਕਿਸੇ ਸਤਿਕਾਰ ਨਾਲ ਲਾਉਣਾ ਹੈ, ਤੇ ਉਹ ਤੋਂ ਬਾਅਦ ਜੇ ਹਟਾਉਣਾ, ਉਹਦਾ ਵੀ ਕੋਈ ਨਾ ਕੋਈ ਵਿਧਾਨ ਹੋਣਾ ਚਾਹੀਦਾ। ਇਹ ਨਹੀਂ ਕਿ ਵੀ ਸਾਡੇ ਮੁਤਾਬਕ ਫੈਸਲੇ ਕਰ ਲਓ, ਨਹੀਂ ਅਸੀਂ ਤੁਹਾਨੂੰ ਹਟਾ ਦਿਆਂਗੇ। ਪਰ ਤਾਂ ਇਹ ਗੱਲ ਚੱਲ ਰਹੀ ਹੈ ਕਿ ਜੇ ਫੈਸਲੇ ਸਾਡੇ ਮੁਤਾਬਕ ਹੋਣਗੇ ਤਾਂ ਤੁਸੀਂ ਕੰਮ ਕਰੋਗੇ, ਨਹੀਂ ਤੁਸੀਂ ਹਟਾ ਦਾਂਗੇ।
ਰਖੜਾ, ਪਹਿਲੀ ਵਾਰ ਹੋਇਆ ਵਿਧਾਨ ਸਭਾ ਦੇ ਵਿੱਚ ਵੀ ਜਥੇਦਾਰਾਂ ਦਾ ਮੁੱਦਾ ਗੂੰਜਿਆ। ਕੀ ਲੱਗਦਾ ਕਿ ਹੁਣ ਤੁਹਾਨੂੰ ਨਾ ਵਿਧਾਨ ਸਭਾ ਦੇ ਵਿੱਚ ਗੂੰਜ ਜਿਹੜੀ ਉੱਠ ਰਹੀ ਹੈ, ਲੱਗਦਾ ਸਹੀ ਹੈ ਕਿ ਸਿਆਸਤ ਨੂੰ ਲੈ ਕੇ ਜਾਂ ਫਿਰ ਧਰਮ ਨੂੰ ਲੈ ਕੇ ਇਦਾਂ ਦੇ ਮਾਮਲੇ ਲਗਾਤਾਰ ਸਿਆਸਤ ਨੂੰ ਪਹੁੰਚ ਰਹੇ ਨੇ?
ਦੇਖੋ, ਇਹ ਮਾੜੀ ਗੱਲ ਹੈ, ਪਰ ਉਹਦੇ ਨਾਲ ਇਹ ਵੀ ਗੱਲ ਹੈ, ਆਪਾਂ ਮੌਕਾ ਦਿੱਤਾ ਉਹਨਾਂ ਨੂੰ ਕਿਉਂ ਗਿਆ ਅਸੈਂਬਲੀ ਦੇ ਵਿੱਚ? ਜੇ ਆਪਾਂ ਮੌਕਾ ਦਿੱਤਾ, ਜੇ ਉੱਥੇ ਹਾਲਾਤ ਇਦਾਂ ਦੇ ਪੈਦਾ ਹੋਏ ਤਾਂ ਉੱਥੇ ਗਿਆ। ਇਹ ਤੋਂ ਪਹਿਲਾਂ ਪੀਟੀਸੀ ਦਾ ਮੁੱਦਾ ਵੀ ਕਾਫੀ ਗਰਮਾਇਆ ਸੀਗਾ। ਭਗਵੰਤ ਮਾਨ ਨੇ ਵੀ ਉਹਦੇ ਵਿੱਚ ਕਿਹਾ ਕਿ ਵੀ ਅਸੀਂ ਪੈਸੇ ਖਰਚ ਕਰ ਦਿੰਦੇ ਹਾਂ, ਅਸੀਂ ਚੈਨਲ ਬਣਾ ਦਿੰਦੇ ਹਾਂ। ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨੇ ਵੀ ਕਿਹਾ ਸੀ ਕਿ ਤੁਹਾਨੂੰ 3 ਮਹੀਨੇ ਦਿੱਤੇ, YouTube ਆਪਣਾ ਚੈਨਲ ਸ਼ੁਰੂ ਕਰੋ ਤੇ ਉਸ ਤੋਂ ਬਾਅਦ ਪੱਕਾ ਚੈਨਲ ਸ਼ੁਰੂ ਕਰ ਲਓ। ਪਰ ਅੱਜ ਤੱਕ ਆਪਾਂ ਨਹੀਂ ਕੀਤਾ। ਆਪਾਂ ਕਹਿੰਦੇ ਨਾ, ਪੀਟੀਸੀ ਉਹ ਚੱਲੂਗਾ। ਤੇ ਇਹੀ ਗੱਲਾਂ ਕਰਕੇ ਸਾਡੀ ਗੱਲ, ਅਸੀਂ ਆਪਣੀ ਜਿਹੜੀ ਕਮੇਟੀ, ਸ਼੍ਰੋਮਣੀ ਕਮੇਟੀ, ਦੋ ਬੰਦੇ, ਇੱਕ ਸ਼੍ਰੋਮਣੀ ਕਮੇਟੀ, ਇੱਕ ਸ਼੍ਰੋਮਣੀ ਅਕਾਲੀ ਦਲ, ਇਹਨਾਂ ਦੀ ਡਿਊਟੀ ਬਣਦੀ ਹੈ ਕਿ ਇਹ ਪੰਥ ਦੀ ਰਾਖੀ ਕਰਨਾ, ਪੰਥ ਦੇ ਨਾਲ ਖੜਨਾ, ਇਸੇ ਕੰਮ ਦੇ ਲਈ ਬਣਾਏ ਸੀ ਇਹ। ਪਰ ਇਹੀ ਉਹਨੂੰ ਨਿੰਦਣ ਲੱਗੇ, ਇਹੀ ਉਹਨੂੰ ਮਾੜਾ ਕਹਿਣ ਲੱਗੇ, ਹਰ ਗੱਲ ਦੇ ਉੱਤੇ ਆਪਾਂ ਨਿੰਦਿਆ ਕਰਨ ਲੱਗੇ ਉਹਦੀ। ਸੋ ਉਹਦੇ ਕਰਕੇ ਸਾਨੂੰ ਵੀ ਜੇ ਮਤਾ ਪਾਉਣਾ ਪਿਆ ਕਿ ਤੁਸੀਂ ਇੱਕ ਸਿਧਾਂਤ ਬਣਾਓ ਕਿ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨੂੰ ਕਿਵੇਂ ਲਾਹੁਣਾ ਹੈ, ਕਿਵੇਂ ਹਟਾਉਣਾ ਹੈ। ਅਸੀਂ ਤਾਂ ਇਹ ਪਹਿਲਾਂ ਲਿਖ ਕੇ ਦਿੱਤਾ, ਬਲਕਿ ਮੈਂਬਰਾਂ ਵੀ ਲਿਖ ਕੇ ਦਿੱਤਾ ਸੀਗਾ, ਲੈ ਕੇ ਵੀ ਗਏ ਸੀ, ਪਰ ਧਾਮੀ ਸਾਹਿਬ ਨੇ ਕੰਸੀਡਰ ਨਹੀਂ ਕੀਤਾ। ਕੱਲ੍ਹ ਵੀ ਜਿਹੜੇ